ਸੰਗਤੋ, ਇੱਥੇ ਵੀ ਕਾਫੀ ਪੌੜੀਆਂ ਹਨ।
ਇੱਥੇ ਜਦੋਂ ਤੱਕ ਤੁਸੀਂ ਨਤਮਸਤਕ ਨਾ ਹੋ ਜਾਓ, ਚਮਕੌਰ ਸਾਹਿਬ ਦੀ ਯਾਤਰਾ ਤਾਂ ਮੁਕੰਮਲ ਨਹੀਂ ਹੁੰਦੀ।
ਬਿਲਕੁਲ ਕਿਲੇ ਵਾਂਗੂ ਬਣਿਆ ਹੈ।
ਗੁਰੂ ਸਾਹਿਬ ਦੇ ਬਚਨ ਹੈ, ਇੱਥੇ ਕੀਤਿਆਂ ਅਰਦਾਸ ਬੇਨਤੀ ਪ੍ਰਵਾਨ ਹੁੰਦੀ ਹੈ। ਸੋ ਗੁਰੂ ਪਿਆਰੇ, ਸਥਾਨ ਦੀ ਬਹੁਤ ਵੱਡੀ ਮਹਾਨਤਾ ਹੈ। ਸ਼ਹੀਦ ਸਿੰਘ ਇੱਥੇ ਹਾਜ਼ਰ ਨਾਜ਼ਰ ਰਹਿੰਦੇ ਆ।
ਆ ਦੇਖੋ, ਗੁੰਬਦ ਬਣਿਆ ਇੱਥੇ। ਆਹ ਇਹਦਾ ਨਕਸ਼ਾ ਦੇਖ ਲਓ ਤੁਸੀਂ। ਸੰਗਤੋ, ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਬਹੁਤ ਵਧੀਆ ਦਰਸ਼ਨ ਹੋ ਗਏ ਹਨ ਤੇ ਹੁਣ ਅਸੀਂ ਚੱਲਦੇ ਹਾਂ, ਇਹਦੇ ਨਾਲ ਰਿਲੇਟਡ ਦੋ ਗੁਰਦੁਆਰਾ ਸਾਹਿਬ ਹੋਰ ਹਨ। ਉੱਥੇ ਜਾਏ ਬਗੈਰ ਸਾਡੀ ਇੱਥੇ ਦੀ ਯਾਤਰਾ ਪੂਰੀ ਨਹੀਂ ਹੋਣੀ, ਨਾ ਹੀ ਵੀਡੀਓ ਪੂਰੀ ਹੋਣੀ। ਇੱਕ ਕਹਿਣ ਗੁਰਦੁਆਰਾ ਗੜੀ ਸਾਹਿਬ ਤੇ ਦੂਜੇ ਹਨ ਗੁਰਦੁਆਰਾ ਕੱਚੀ ਗੜੀ ਸਾਹਿਬ। ਸਾਰਾ ਇਤਿਹਾਸ ਤਿੰਨਾਂ ਗੁਰਦੁਆਰਿਆਂ ਦਾ ਆਪਸ 'ਚ ਰਿਲੇਟਡ ਹੈ। ਕਹਿੰਦੇ ਨੇ ਜੇ ਉੱਥੇ ਨਾ ਜਾਓ ਤੇ ਤੁਹਾਡੀ ਯਾਤਰਾ ਇੱਥੇ ਦੀ ਸਫਲ ਨਹੀਂ ਮੰਨੀ ਜਾਂਦੀ। ਆਹ ਰਾਹ ਹੈ ਜੀ ਗੁਰਦੁਆਰਾ ਗੜੀ ਸਾਹਿਬ ਦਾ। ਉਸੇ ਤਰਜ਼ ਤੇ ਦੁਕਾਨਾਂ ਬਣੀਆਂ ਜਿੱਦਾਂ ਬਾਹਰ ਬਣੀਆਂ ਸੀ। ਆਹ ਦੇਖ ਲਓ, ਸੇਮ ਉਦਾਂ ਹੀ ਬੋਰਡ ਲੱਗੇ ਹਨ ਜਿੱਦਾਂ ਬਾਹਰ ਸਾਰੇ ਦੁਕਾਨਾਂ ਤੇ ਲੱਗੇ ਸਨ, ਉਹੀ ਤਰੀਕੇ ਨਾਲ ਲੱਗੇ ਹੋਏ ਬੋਰਡ। ਛੋਟਾ ਮੋਟਾ ਸਮਾਨ ਇੱਥੋਂ ਮਿਲਦਾ ਹੈ ਬਾਹਰੋਂ, ਜਿਵੇਂ ਆਮ ਗੁਰਦੁਆਰਿਆਂ ਦੇ ਬਾਹਰ ਮਿਲਦਾ ਹੈ, ਪਟਕੇ ਵਗੈਰਾ, ਖੰਡੇ, ਕਿਰਪਾਨਾਂ, ਛੱਲੇ, ਹਰ ਚੀਜ਼ ਮਿਲੂਗੀ ਇੱਥੇ। ਬੱਚਿਆਂ ਨੇ ਬਥੇਰੀ ਇੱਥੇ ਖੱਪ ਪਾਈ ਹੋਈ ਹੈ ਅੱਜ। ਪੂਰੀ ਪੂਰੀ ਮਿੱਤਰੋ ਰੌਣਕ ਲੱਗੀ ਹੋਈ ਹੈ ਬੱਚਿਆਂ ਦੇ ਕਰਕੇ। ਆਹ ਦੇਖੋ, ਇੱਥੇ ਹਰ ਦੁਕਾਨ ਤੇ ਤੁਹਾਨੂੰ ਬੱਚਿਆਂ ਦੀ ਭੀੜ ਨਜ਼ਰ ਆਏਗੀ। ਇੱਧਰ ਦੁਕਾਨਾਂ ਲੱਗੀਆਂ ਨੇ, ਦੇਖੋ, ਕੈਲੰਡਰਾਂ ਵਗੈਰਾ ਦੀਆਂ ਫੋਟੋਆਂ, ਪੋਸਟਰਾਂ ਦੀਆਂ। ਆ ਗੇਟ ਆ ਗਿਆ ਸ਼ਹੀਦ ਬਾਬਾ ਸੰਗਤ ਸਿੰਘ ਗੇਟ। ਇੱਥੋਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਕਰਦੇ ਹਾਂ ਦਰਸ਼ਨ। ਗੁਰਦੁਆਰਾ ਚਮਕੌਰ ਸਾਹਿਬ ਦਾ ਦੇਖੋ ਬ- ਪਿਛਲੇ ਪਾਸੇ ਦਾ ਹਿੱਸਾ, ਇੱਧਰੋਂ ਪੂਰਾ ਵਿਊ ਨਜ਼ਰ ਆ ਰਿਹਾ ਹੈ। ਇੱਧਰ ਗੁਰਦੁਆਰਾ ਚਮਕੌਰ ਸਾਹਿਬ ਦਾ ਬੈਕ ਸਾਈਡ ਵਾਲਾ ਗੇਟ ਹੈ ਤੇ ਇੱਧਰ ਗੁਰਦੁਆਰਾ ਸਾਹਿਬ ਦਾ ਫਰੰਟ ਦਾ ਗੇਟ ਹੈ। ਸੰਗਤੋ, ਇੱਥੇ ਵੀ ਕਾਫੀ ਪੌੜੀਆਂ ਹਨ। ਮੇਰੇ ਜਿਹੜੇ ਬਜ਼ੁਰਗ ਭੈਣਾਂ ਵੀਰ ਹਨ, ਉਹਨਾਂ ਨੂੰ ਥੋੜਾ ਔਖਾ ਹੋ ਜਾਣਾ, ਕਿਉਂਕਿ ਇਹ ਵੀ ਪੌੜੀ ਚਾਲੀ ਪੰਤਾਲੀ ਤੋਂ ਘੱਟ ਨਹੀਂ ਨਜ਼ਰ ਆ ਰਹੀਆਂ। ਕੋਈ ਗੱਲ ਨਹੀਂ, ਚੱਲਦੇ ਹਾਂ। ਆਹ ਪੌੜੀਆਂ ਮੁੱਕੀਆਂ ਹੀ ਸੀ ਕਿ ਦੂਜੀਆਂ ਪੌੜੀਆਂ ਵੀ ਆ ਗਈਆਂ ਨਾਲ ਹੀ। ਦੇਖੋ, ਕਾਫੀ ਉੱਪਰ ਬਣੇ ਨੇ ਗੁਰਦੁਆਰਾ ਸਾਹਿਬ। ਸੰਗਤੋ, ਇੱਥੇ ਤਾਂ ਨਜ਼ਾਰਾ ਹੀ ਅਲੱਗ ਹੈ। ਅੱਛਾ, ਕਾਰ ਪਾਰਕਿੰਗ, ਗੱਡੀ ਵੀ ਆਂਦੀ ਹੈ ਜੀ ਇੱਧਰਲੇ ਪਾਸੋਂ, ਉੱਪਰੋਂ ਆਂਦੀ ਹੋਣੀ ਕਿਤੋਂ। ਆ ਬਾਹਰ ਦੇਖੋ, ਸਿੱਖੀ ਦੀਆਂ ਦੁਕਾਨਾਂ ਲੱਗੀਆਂ ਨੇ। ਉਧਰ ਸ਼ਹੀਦ ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ ਗੇਟ ਵੀ ਬਣਿਆ ਹੈ। ਆ ਦੇਖੋ, ਸਿੱਖੀ ਦੀਆਂ ਤਲਵਾਰਾਂ, ਲੋਹੇ ਦਾ ਸਾਰਾ ਸਮਾਨ। ਇੱਧਰ ਕਾਰ ਸੇਵਾ ਚੱਲ ਰਹੀ ਹੈ। ਸੰਗਤੋ, ਸਾਰੇ ਏਰੀਏ ਦਰਸ਼ਨ ਕਰ ਲਓ ਗੁਰਦੁਆਰਾ ਚਮਕੌਰ ਸਾਹਿਬ ਦੇ, ਬਿਲਕੁਲ ਸ਼ਹਿਰ ਦੇ ਵਿੱਚੋਂ ਵਿੱਚ ਸਥਿਤ ਹਨ। ਤੇ ਇੱਧਰ ਗੁਰਦੁਆਰਾ ਗੜੀ ਸਾਹਿਬ ਤੇ ਆਹ ਗੁਰਦੁਆਰਾ ਕੱਚੀ ਗੜੀ ਸਾਹਿਬ, ਜਿਹੜਾ ਮੇਨ ਗੁਰਦੁਆਰਾ ਚਮਕੌਰ ਸਾਹਿਬ ਦਾ, ਉਹ ਇਸ ਸਾਈਡ ਹੈ। ਸਾਰਾ ਵਿਊ ਦੇਖ ਲਓ ਤੁਸੀਂ, ਬਿਲਕੁਲ ਸੰਘਣੀ ਆਬਾਦੀ ਦੇ ਵਿੱਚ ਗੁਰਦੁਆਰਾ ਸਾਹਿਬ ਹਨ। ਆ ਮੇਨ ਗੇਟ ਦੇਖੋ ਮਿੱਤਰੋ, ਬਿਲਕੁਲ ਕਿਲੇ ਵਾਂਗੂ ਬਣਿਆ ਹੈ। ਇੱਥੇ ਗੁਰੂ ਕਾ ਲੰਗਰ ਇੱਧਰਲੇ ਸਾਈਡ ਹੈ। ਪੂਰਾ ਕਿਲੇ ਵਾਂਗੂ ਬਣਿਆ ਗੁਰਦੁਆਰਾ ਸਾਹਿਬ। ਆ ਸੰਗਤੋ, ਆ ਗਿਆ ਜੋੜਾ ਘਰ, ਓਪਨ ਹੀ ਹੈ।
ਜੋੜੇ ਰੱਖ ਰਿਹਾ ਮਿੱਤਰੋ ਇਦਾਂ ਹੀ, ਕੋਈ ਟੋਕਨ ਨਹੀਂ, ਕੋਈ ਕੁਝ ਨਹੀਂ। ਦੇਖੋ ਹੁਣ ਰੱਬ ਰਾਖਾ ਹੀ ਹੈ। ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ 'ਚ ਤੇ ਕਰਦੇ ਹਾਂ ਅੰਦਰ ਦੇ ਦਰਸ਼ਨ ਮੇਲੇ। ਬਾਹਰਲਾ ਵਿਊ ਦੇਖੋ ਤੁਸੀਂ ਪੂਰਾ। ਸੰਗਤੋ, ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰੀ ਕਰਨ ਲੱਗਾ, ਗੁਰਦੁਆਰਾ ਕੱਚੀ ਗੜੀ। ਇੱਥੇ ਅੰਦਰੋਂ ਆ ਕੇ ਬਾਹਰੋਂ ਆ ਕੇ ਤੁਹਾਨੂੰ ਸਾਰਾ ਇੱਥੇ ਇਤਿਹਾਸ ਲਿਖਿਆ ਹੈ, ਤੁਹਾਨੂੰ ਸਾਰਾ ਪੜ੍ਹ ਕੇ ਸੁਣਾਵਾਂਗਾ। ਪਹਿਲਾਂ ਕਰ ਲਈਏ ਦਰਸ਼ਨ। ਆ ਦਰਸ਼ਨ ਕਰੋ ਜੀ ਗੁਰਦੁਆਰਾ ਕੱਚੀ ਗੜੀ। ਗੁਰਦੁਆਰਾ ਸ੍ਰੀ ਕੱਚੀ ਗੜੀ ਸਾਹਿਬ ਨੂੰ ਪੁਰਾਤਨ ਦਿੱਖ ਦੇਣ ਦੀ ਕਾਰ ਸੇਵਾ। ਇਹ ਜਿਹੜਾ ਕਾਰ ਸੇਵਾ ਕੀਤੀ ਹੈ ਜੀ ਰਤਨ ਜਥੇਦਾਰ ਬਾਬਾ ਹਰਬੰਸ ਸਿੰਘ ਜੀ ਤੇ ਬਾਬਾ ਬਚਨ ਸਿੰਘ ਜੀ ਦਿੱਲੀ ਵਾਲਿਆਂ ਨੇ। ਇਹ ਜਿਹੜਾ ਕਿਲ੍ਹਾ ਬਣਾਇਆ ਹੈ, ਇਹਨੂੰ ਪੁਰਾਣੀ ਲੁੱਕ ਦਿੱਤੀ ਗਈ ਹੈ, ਉਸ ਜ਼ਮਾਨੇ 'ਚ ਜਿੱਦਾਂ ਹੁੰਦੇ ਸੀ। ਆਹ ਇਹਦਾ ਨਕਸ਼ਾ ਦੇਖ ਲਓ ਤੁਸੀਂ, ਇਹ ਨਕਸ਼ੇ ਦੀ ਪੂਰੀ ਕਾਪੀ ਕੀਤੀ ਗਈ ਹੈ। ਉਹ ਦੇਖੋ ਉਧਰ ਕਿਲ੍ਹੇ ਵਾਂਗੂ ਜਿਵੇਂ ਕਿਲ੍ਹੇ ਦੇ ਪਿੱਲਰ ਬਣੇ ਹੁੰਦੇ ਸੀ ਵੱਡੇ ਵੱਡੇ, ਉਹ ਵੀ ਬਣੇ ਹੋਏ ਨੇ। ਗੁਰਦੁਆਰਾ ਸਾਹਿਬ ਦਾ ਅੱਜ ਦਾ ਫਰਮਾਨ ਪੜ੍ਹ ਲਓ ਜੀ ਸਕਰੀਨਸ਼ਾਟ ਲੈ ਕੇ। ਤੇ ਹੁਣ ਚੱਲਦੇ ਹਾਂ ਅੰਦਰ ਦਰਬਾਰ ਸਾਹਿਬ ਦੇ। ਸੰਗਤੋ, ਸੰਖੇਪ ਇਤਿਹਾਸ ਤੁਹਾਨੂੰ ਮੈਂ ਦੱਸ ਦੇਣਾ ਗੁਰਦੁਆਰਾ ਸ੍ਰੀ ਕੱਚੀ ਗੜੀ ਸਾਹਿਬ ਜੀ ਦਾ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸਾਹਿਬ ਕਮਾਲ ਸ੍ਰੀ Guru gobind singh ji ਨੇ Anandpur sahib ਛੱਡ ਕੇ ਸਤਾਰਾਂ ਸੌ ਚਾਰ ਈਸਵੀ ਨੂੰ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਆਪਣੇ ਦੋ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਅਤੇ ਚਾਲੀ ਸਿੰਘਾਂ ਸਮੇਤ ਬਾਗ ਵਿੱਚ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਵਿੱਚ ਉਤਾਰਾ ਕੀਤਾ। ਇੱਥੋਂ ਗੁਰੂ ਜੀ ਨੇ ਆਪਣੇ ਕੁਝ ਸਿੰਘਾਂ ਨੂੰ ਭੇਜ ਕੇ ਉੱਚੇ ਥਾਂ ਅਟਾਰੀ ਵਾਲੀ ਹਵੇਲੀ, ਜਿਹਨੂੰ ਹੁਣ ਗੜੀ ਕਹਿੰਦੇ ਹਨ, ਦੇ ਮਾਲਕ ਰਾਏ ਜਗਤ ਸਿੰਘ ਅਤੇ ਰੂਪ ਚੰਦ ਨਾਲ ਗੜੀ ਲੈਣ ਸੰਬੰਧੀ ਰਾਬਤਾ ਕੀਤਾ। ਇਹਨਾਂ ਦੋਹਾਂ ਭਰਾਵਾਂ ਨੇ ਹਵੇਲੀ ਗੁਰੂ ਜੀ ਨੂੰ ਸੌਂਪ ਦਿੱਤੀ ਅਤੇ ਆਪ ਪਰਿਵਾਰ ਸਮੇਤ ਇੱਥੋਂ ਚਲੇ ਗਏ। ਗੁਰੂ ਜੀ ਨੇ ਹਵੇਲੀ ਨੂੰ ਛੋਟੀ ਗੜੀ ਦਾ ਰੂਪ ਦਿੱਤਾ ਅਤੇ ਮੋਰਚਾਬੰਦੀ ਕੀਤੀ। ਗੜੀ ਦੇ ਚਾਰੇ ਪਾਸੇ ਅੱਠ ਅੱਠ ਸਿੰਘ ਤਾਇਨਾਤ ਕੀਤੇ। ਰਾਤ ਨੂੰ ਮੁਗਲਾਂ ਅਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ ਗੜੀ ਨੂੰ ਘੇਰਾ ਪਾ ਲਿਆ। ਅੱਠ ਪੋਹ ਨੂੰ ਦਿਨ ਵਿੱਚ ਘਮਾਸਾਨ ਯੁੱਧ ਹੋਇਆ, ਜਿਸ ਵਿੱਚ ਗੁਰੂ ਸਾਹਿਬ ਦੇ ਦੋਨੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ, ਪੰਜ ਪਿਆਰੇ ਵਿੱਚੋਂ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਜੀ ਸਮੇਤ ਕਈ ਸਿੰਘ ਸ਼ਹੀਦ ਹੋ ਗਏ, ਪਰ ਮੁਗਲ ਫੌਜਾਂ ਗੜੀ ਨੂੰ ਨਾ ਜਿੱਤ ਸਕੀਆਂ। ਰਾਤ ਨੂੰ ਗੁਰੂ ਜੀ ਨੂੰ ਪੰਜਾਂ ਸਿੰਘਾਂ ਨੇ ਇਕੱਠੇ ਹੋ ਕੇ ਬੇਨਤੀ ਕੀਤੀ ਕਿ ਤੁਸੀਂ ਗੜੀ ਨੂੰ ਛੱਡ ਕੇ ਚਲੇ ਜਾਓ। ਗੁਰੂ ਜੀ ਨੇ ਪੰਜਾਂ ਸਿੰਘਾਂ ਦਾ ਹੁਕਮ ਮੰਨ ਕੇ ਭਾਈ ਸੰਗਤ ਸਿੰਘ ਜੀ ਨੂੰ ਕਲਗੀ ਦੇ ਕੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਸਮੇਤ ਗੜੀ ਵਿੱਚੋਂ ਨਿਕਲ ਗਏ। ਉੱਚੇ ਥਾਂ ਜਾ ਕੇ ਗੁਰੂ ਜੀ ਤਾੜੀ ਮਾਰਦੇ ਹੋਏ ਕਿਹਾ, ਹਿੰਦ ਦਾ ਪੀਰ ਜਾ ਰਿਹਾ ਹੈ। ਅੱਗੋਂ ਗੁਰੂ ਜੀ ਨੇ ਮਾਛੀਵਾੜੇ ਦੇ ਜੰਗਲਾਂ ਵਿੱਚ ਚਾਲੇ ਪਾਏ। ਅਗਲੇ ਦਿਨ ਨੌ ਪੋਹ ਨੂੰ ਮੁਗਲਾਂ ਨਾਲ ਲੋਹਾ ਲੈਂਦੇ ਹੋਏ ਭਾਈ ਸੰਗਤ ਸਿੰਘ, ਭਾਈ ਕੋਠਾ ਸਿੰਘ ਅਤੇ ਭਾਈ ਮਦਨ ਸਿੰਘ ਜੀ ਸ਼ਹੀਦੀ ਪਾ ਗਏ। ਮਿੱਤਰੋ, ਇਹ ਇਤਿਹਾਸ ਸੀ ਗੁਰਦੁਆਰਾ ਸਾਹਿਬ ਦਾ। ਗੁਰਦੁਆਰਾ ਸਾਹਿਬ ਨੂੰ ਪੂਰਾ ਉਹੀ ਲੁੱਕ ਦਿੱਤੀ ਗਈ ਹੈ ਜੀ ਗੁਰਦੁਆਰਾ ਸਾਹਿਬ ਨੂੰ ਜਿਹੜੀ ਉਸ ਜ਼ਮਾਨੇ 'ਚ ਹੁੰਦੀ ਸੀ। ਪੂਰੇ ਕਿਲ੍ਹੇ ਵਾਂਗੂ ਬਣਿਆ। ਉਸ ਜ਼ਮਾਨੇ 'ਚ ਇਸ ਤਰ੍ਹਾਂ ਦੇ ਹੀ ਕਿਲ੍ਹੇ, ਇਸ ਤਰ੍ਹਾਂ ਦੀ ਜਗ੍ਹਾਵਾਂ ਹੀ ਹੁੰਦੀਆਂ ਸੀ ਸਾਰੀਆਂ। ਆਹ ਦੇਖੋ ਗੁੰਬਦ ਬਣਿਆ ਇੱਥੇ, ਪੌੜੀਆਂ ਰਾਹੀਂ ਉੱਪਰ ਚੜ੍ਹ ਸਕਦੇ ਹੋ ਤੁਸੀਂ। ਅੰਦਰ ਦੇਖਣ ਨੂੰ ਵੈਸੇ ਕੁਛ ਨਹੀਂ ਹੈ, ਇਸ ਕਰਕੇ ਇੱਥੋਂ ਹੀ ਦਿਖਾ ਦਿੰਦਾ ਮੈਂ।
ਬਾਕੀ ਗੁਰਦੁਆਰਾ ਸਾਹਿਬ ਦਾ ਸਾਰਾ ਵਿਊ ਦੇਖੋ ਤੁਸੀਂ ਚਾਰੇ ਪਾਸੋਂ। ਗੁਰਦੁਆਰਾ ਕੱਚੀ ਗੜੀ ਸਾਹਿਬ ਤੋਂ ਆ ਗਿਆ ਜੀ, ਦਰਬਾਰ ਸਾਹਿਬ ਤੋਂ ਬਾਹਰ। ਹੁਣ ਤੁਹਾਨੂੰ ਲੰਗਰ ਹਾਲ ਦੇ ਕਰਾ ਦੇਣਾ ਦਰਸ਼ਨ। ਜੇ ਲੰਗਰ ਕੁਝ ਖਾਣਾ ਹੋਇਆ ਥੋੜ੍ਹਾ ਬਹੁਤ ਖਾ ਲਾਂਗਾ, ਨਹੀਂ ਤੇ ਦਰਸ਼ਨ ਕਰਾ ਦੇਣਾ ਤੁਹਾਨੂੰ। ਗੁਰੂ ਕਾ ਲੰਗਰ ਕਾਰ ਸੇਵਾ ਦਿੱਲੀ ਵਾਲੇ। ਇੱਥੇ ਵੀ ਬੱਚਿਆਂ ਦਾ ਪੂਰਾ ਇਕੱਠ ਹੋਇਆ ਪਿਆ ਦੇਖੋ। ਇਹ ਆ ਗਿਆ ਜੀ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ। ਥੋੜ੍ਹੀ ਚਾਹ ਜਾਂ ਥੋੜ੍ਹੀ ਲੱਸੀ ਪੀਵਾਂਗਾ, ਫਿਰ ਚੱਲ ਪਾਂਗਾ ਇੱਥੋਂ। ਸੰਗਤ ਬੈਠੀ ਹੈ ਦੇਖੋ, ਪੰਗਤਾਂ ਲੱਗੀਆਂ ਹੋਈਆਂ ਇੱਥੇ। ਮਿੱਤਰੋ, ਕੱਲੀ ਚਾਹ ਹੀ ਪੀਵਾਂਗਾ, ਬਾਕੀ ਤਾਂ ਇਸ ਟਾਈਮ ਗੁੰਜਾਇਸ਼ ਹੈ ਨਹੀਂ। ਬਾਕੀ ਤੁਸੀਂ ਦਰਸ਼ਨ ਕਰੋ। ਸੰਗਤੋ, ਇੱਧਰ ਸ਼ਹੀਦ ਭਾਈ ਮਦਦ ਸਿੰਘ ਜੀ, ਭਾਈ ਕਾਠਾ ਸਿੰਘ ਗੇਟ ਹੈ। ਇੱਥੇ ਸ਼ਹੀਦ ਬੁਰਜ ਸਾਹਿਬ ਹਨ, ਉਹਦਾ ਰਸਤਾ ਹੈ, ਉੱਧਰ ਜਾ ਕੇ ਦੇਖਦਾ ਹਾਂ। ਇੱਧਰ ਵੀ ਗੁਰਦੁਆਰਾ ਸਾਹਿਬ ਬਣੇ ਹਨ ਦੇਖੋ। ਦਰਸ਼ਨ ਕਰੋ ਮਿੱਤਰੋ ਗੁਰਦੁਆਰਾ ਗੜੀ ਸਾਹਿਬ। ਤਿੰਨ ਗੁਰਦੁਆਰੇ ਬਿਲਕੁਲ ਨਾਲ ਨਾਲ ਬਣੇ ਹਨ। ਇੱਧਰ ਗੁਰਦੁਆਰਾ ਸ਼ਹੀਦ ਬਾਬਾ ਬੁਰਜ ਸਾਹਿਬ ਵੀ ਕਹਿੰਦੇ ਹਨ ਇਹਨੂੰ। ਧੰਨ ਧੰਨ ਬਾਬਾ ਜੀਵਨ ਸਿੰਘ ਜੀ। ਸੰਗਤੋ, ਗੁਰਦੁਆਰਾ ਗੜੀ ਸਾਹਿਬ ਆਇਆ ਹਾਂ। ਉੱਥੇ ਦਾ ਇਤਿਹਾਸ ਭਾਈ ਲਖਵਿੰਦਰ ਸਿੰਘ ਜੀ ਦੱਸਣਗੇ ਤੁਹਾਨੂੰ ਸੰਖੇਪ ਦੇ ਵਿੱਚ। ਲਖਵਿੰਦਰ ਸਿੰਘ ਜੀ, ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪਾਵਨ ਸਥਾਨ ਹੈ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ। ਸ਼ਹੀਦੀ ਸਥਾਨ ਹੈ ਅਮਰ ਸ਼ਹੀਦ ਮਹਾਕਾਲ ਜੰਗੀ ਜਰਨੈਲ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਾਹਿਬ ਭਾਈ ਜੈਤਾ ਜੀ ਦਾ। ਇਹ ਚਮਕੌਰ ਦੀ ਕੱਚੀ ਗੜੀ ਜਿਹਦੇ ਦਰਸ਼ਨ ਦੀਦਾਰੇ ਕਰ ਰਹੇ ਹੋ ਜੀ, ਇਹ ਪੌਣੇ ਪੰਜ ਕਿੱਲਿਆਂ 'ਚ ਗੜੀ ਸੀ। ਚਾਰ ਬੁਰਜ ਚਾਰੇ ਦਿਸ਼ਾਵਾਂ 'ਚ ਬਣੇ ਸੀ। ਜਿੱਥੇ ਭਾਈ ਸਾਹਿਬ ਹੁਣ ਚੱਲ ਕੇ ਆਏ, ਮੇਨ ਰਸਤਾ ਗੜੀ ਦੇ ਅੰਦਰ ਆਉਣ ਦਾ। ਇੱਥੇ ਮੇਨ ਗੇਟ ਬਣਿਆ ਸੀ, ਗੇਟ ਦੇ ਉੱਤੇ ਬੁਰਜ ਬਣਿਆ ਸੀ, ਜਿਹਦਾ ਨਾਮ ਅੱਜ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ ਹੈ। ਇੱਥੇ ਗੁਰੂ ਸਾਹਿਬ ਸੱਤ ਪੋਹ ਤੋਂ ਲੈ ਕੇ ਅੱਠ ਪੋਹ ਦਰਮਿਆਨੀ ਰਾਤ ਤੱਕ ਇੱਥੇ ਰੁਕੇ ਹੈ। ਇੱਥੋਂ ਪਾਤਸ਼ਾਹ ਨੇ ਜੰਗ ਲੜੀ, ਜੰਗ ਦੀ ਪ੍ਰਕਿਰਿਆ ਨੂੰ ਸੇਧ ਦਿੱਤੀ ਹੈ। ਪੰਜ ਪੰਜ ਕਰਕੇ ਜਥੇ ਚੜ੍ਹਦੇ ਪਾਸੇ ਮੈਦਾਨੇ ਜੰਗ 'ਚ ਭੇਜੇ ਹੈ। ਫਿਰ ਅਜੀਤ ਸਿੰਘ ਜੀ ਦਾ ਜਥਾ ਨਾਮ ਕਾ ਜੀਤ ਹੂ ਜਿੱਤਿਆ ਨਹੀਂ ਜਾਵਾਂਗਾ, ਜਿੱਤਿਆ ਅਗਰ ਗਿਆ ਰਣ ਸੇ ਜਿੰਦਾ ਨਹੀਂ ਆਵਾਂਗਾ। ਫਿਰ ਜੁਝਾਰ ਸਿੰਘ ਜੀ ਦਾ ਜਥਾ ਭਾਈ ਸੇ ਵਿਛੜ ਕੇ ਮੈਂ ਜੀਣਾ ਨਹੀਂ ਆਤਾ, ਖਾਣਾ ਨਹੀਂ ਪੀਣਾ ਨਹੀਂ ਸੌਣਾ ਨਹੀਂ ਪਾਤਾ। ਦੋਵੇਂ ਫਰਜ਼ੰਦ ਜੰਗ ਕਰਕੇ ਬਾਕਮਾਲ ਜੰਗ ਕਰਦੇ ਹਜ਼ਾਰਾਂ ਮੁਗਲਾਂ ਨੂੰ ਮੌਤ ਦੇ ਘਾਟ ਉਤਾਰਦੇ ਅਨੇਕਾਂ ਫੱਟ ਖਾ ਕੇ ਸ਼ਹਾਦਤ ਦਾ ਜਾਮ ਪ੍ਰਾਪਤ ਕਰ ਗਏ ਸੀ। ਤਾਂ ਚੁਣਿੰਦਾ ਸੀਗਾ ਅੱਜ ਗੁਰੂ ਸਾਹਿਬ ਨੇ ਗੜ੍ਹੀ ਛੱਡਣ ਦਾ ਨਿਰਣਾ ਲਿਆ। ਤਾਂ ਫਿਰ ਆਪਣੇ ਬਚਪਨ ਦੇ ਮਿੱਤਰ ਮਹਾਕਾਲ ਜੰਗੀ ਜਰਨੈਲ ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਜਿਹੜੇ ਫੌਜਾਂ ਦੇ ਕਮਾਂਡਰ ਹੈ, ਇੱਕੀ ਜੰਗਾਂ ਫਤਿਹ ਕਰ ਚੁੱਕੇ ਹੈ, ਬਾਈਵੀਂ ਜੰਗ ਚਮਕੌਰ ਗੜ੍ਹੀ ਦੀ ਲੜ ਰਹੇ ਹੈ।
ਗੁਰੂ ਸਾਹਿਬ ਦੇ ਧਰਮ ਦੇ ਭਰਾ ਏ, ਫੌਜਾਂ ਦੇ ਕਮਾਂਡਰ ਹੈ, ਉਹਨਾਂ ਨੂੰ ਕਲਗੀ ਤੇ ਪੋਸ਼ਾਕਾ ਬਖਸ਼ਿਆ, ਸ਼ਸਤਰ ਸਜਾਏ, ਗੜੀ ਦੇ ਸਬਰ ਸਵਾਇਮਨ ਕੀਤਾ ਕਿ ਜਰਨੈਲ ਜੀ ਮੇਰੀ ਜਗ੍ਹਾ ਤੁਸਾਂ ਜੰਗ ਕਰਨੀ ਹੈ, ਆਖਰੀ ਦਮ ਤੱਕ ਲੜਦੇ ਰਹਿਣਾ, ਮੁਗਲਾਂ ਦੇ ਹੱਥ ਨਹੀਂ ਆਉਣਾ, ਸ਼ਹਾਦਤ ਦਾ ਜਾਮ ਪ੍ਰਾਪਤ ਕਰਨਾ। ਪਾਤਸ਼ਾਹ ਸ਼ਿਵ ਦੇ ਪਾਸੇ ਦਇਆ ਸਿੰਘ, ਧਰਮ ਸਿੰਘ ਤੇ ਭਾਈ ਮਾਨ ਸਿੰਘ ਨਾਲ ਖਵਾਜਾ ਮਰਦੂਦ ਮੁਗਲ ਸੈਨਾ ਲਲਕਾਰ ਦੇ ਮੰਗਾਰ ਦੇ ਪਾਤਸ਼ਾਹ ਮਾਛੀਵਾੜੇ ਦੇ ਜੰਗਲਾਂ ਵਿੱਚ ਚਾਲੇ ਪਾ ਗਏ। ਅੱਠ ਪੋਹ ਦਰਮਿਆਨੀ ਰਾਤ ਦੀ ਘਟਨਾ, ਨੌ ਪੋਹ ਨੂੰ ਦਿਨ ਚੜ੍ਹਿਆ, ਇੱਕ ਪਾਸੇ ਸੱਤ ਅੱਠ ਲੱਖ ਮੁਗਲ ਹੈ, ਇਧਰ ਬਾਬਾ ਜੀਵਨ ਸਿੰਘ ਜੀ ਸਵਾ ਲੱਖ ਹੈ। ਇਸ ਬੁਰਜ ਦੇ ਵਿੱਚ ਗੁਰੂ ਸਾਹਿਬ ਦੀ ਜਗ੍ਹਾ ਕਮਾਂਡ ਸਾਂਭੀ ਹੈ। ਗੁਰੂ ਸਾਹਿਬ ਦੇ ਹੁਕਮਾਂ ਦੇ ਨਾਲ ਜਿੱਦਾਂ ਝੰਡਾ ਕੇਸਰੀ ਨਿਸ਼ਾਨ ਝੁਲਾਇਆ, ਮੋਰਚਾ ਵੜਾ ਕੇ ਫੈਸਲਾ ਕੋਈ ਜੰਗ ਲੜਨੀ। ਗੁਰੂ ਸਾਹਿਬ ਵੱਲੋਂ ਬਖਸ਼ੇ ਤੀਰ, ਦੋ ਰਫਲਾਂ ਨਾਗਣੀ ਤੇ ਭਾਗਣੀ ਚਲਾਉਂਦੇ ਰਣਜੀਤ ਨਗਾਰਾ ਵਜਾਉਂਦੇ ਅੱਠ ਘੰਟੇ ਲੋਹੇ ਦੇ ਚਨੇ ਚਬਾਤੇ ਗੜੀ ਦੇ ਨੇੜੇ ਕਿਸੇ ਨੂੰ ਫਰਕਣ ਦਿੱਤਾ, ਆਖਰੀ ਦਮ ਤੱਕ ਲੜੇ ਹੈ। ਜਦ ਤੱਕ ਗੁਰੂ ਸਾਹਿਬ ਸੁਰੱਖਿਅਤ ਮਾਛੀਵਾੜੇ ਦੇ ਜੰਗਲਾਂ ਤੱਕ ਪਹੁੰਚ ਗਏ। ਸਵਾ ਲੱਖ ਸੇ ਇੱਕ ਲੜਾਉਂ ਤਬੈ ਗੋਬਿੰਦ ਸਿੰਘ ਨਾਮ ਕਹਾਉਂਦੇ ਬਾਗ ਪੂਰਾ ਕਰਦਿਆਂ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ। ਸ਼ੀਸ਼ ਕਲਮ ਕੀਤਾ ਸੂਬਾ ਸਰਹੰਦ ਵਜੀਦੇ ਨੇ ਕਿ ਗੋਬਿੰਦ ਸਿੰਘ ਮਾਰ ਲਿਆ। ਕਲਗੀ ਸਮੇਤ ਸ਼ੀਸ਼ ਲੈ ਕੇ ਦਿੱਲੀ ਵੱਲ ਦੌੜਿਆ। ਅੰਤ ਕੇਲਾ ਗੜ੍ਹ ਮੈਂ ਬੰਦੂਕੀ ਪ੍ਰਵੀਨ ਜੀਵਨ ਸਿੰਘ ਰਗੜੇਟੜ ਜੇ ਜੂਝ ਗਿਓ ਸੰਗ ਦੀਨ ਵਜੀਦਾ ਤਪਸੰਨ ਪਿਓ ਲਿਓ ਮਾਰ ਗੋਬਿੰਦ ਦਿੱਲੀ ਧਾਇਓ ਸ਼ੀਸ਼ ਲੈ ਖੁਸ਼ੀ ਕਰਨ ਰਿੰਦ। ਔਰ ਸਾਹਮਣੇ ਦੇਹ ਦਾ ਸੰਸਕਾਰ ਜਿੱਥੇ ਧੰਨ ਸ਼੍ਰੀ ਗ੍ਰੰਥ ਸਾਹਿਬ ਮਹਾਰਾਜ ਸਵਾਇਮਾਨ ਅੰਦਰਲੇ ਪਾਸੇ ਬਾਬਾ ਜੀ ਦੇ ਸਰੀਰ ਦਾ ਸੰਸਕਾਰ ਬੀਬੀ ਸ਼ਰਨ ਕੌਰ ਨੇ ਗੁਰੂ ਸਾਹਿਬ ਦੇ ਬਚਨਾਂ ਦੇ ਨਾਲ ਗੜ੍ਹੀ ਦੇ ਇਸ ਬੁਰਜ ਦੇ ਵਿੱਚ ਹੀ ਲੱਕੜ ਬਾਲਣ ਲਿਆ ਕੇ ਇਹ ਜਗ੍ਹਾ ਤੇ ਸੰਸਕਾਰ ਕੀਤਾ। ਬਾਕੀ ਸਿੰਘਾਂ ਸਾਹਿਬਜ਼ਾਦਿਆਂ ਪਿਆਰਿਆਂ ਦਾ ਖੁੱਲ੍ਹੇ ਮੈਦਾਨ 'ਚ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਉਸ ਜਗ੍ਹਾ ਤੇ ਸਾਰੇ ਦਾ ਸੰਸਕਾਰ ਕੀਤਾ। ਸੋ ਗੁਰੂ ਪਿਆਰਿਓ, ਆਪ ਜੀ ਇਸ ਸਥਾਨ ਤੇ ਖੂਹੀ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਇਹ ਇਤਿਹਾਸਿਕ ਪੁਰਾਤਨ ਖੂਹੀ ਸਾਹਿਬ ਜਿਹੜੀ ਗੜ੍ਹੀ ਨਾਲ ਦੀ ਕੋਈ ਇੱਕ ਨਿਸ਼ਾਨੀ ਹੈ। ਨਾਨਕਸ਼ਾਹੀ ਸਰਹੰਦ ਦੀ ਚੂਨੇ 'ਚ ਬਣੀ ਹੋਈ ਹੈ। ਗੁਰੂ ਪਿਆਰਿਓ, ਇਹ ਡੋਲ ਗੁਰੂ ਸਾਹਿਬ ਦੇ ਹੱਥਾਂ ਦਾ ਜੋ ਖੂਹੀ ਸਾਹਿਬ ਦੇ ਅੰਦਰ ਹੈ। ਇਹ ਡੋਲ ਦੇ ਨਾਲ ਗੁਰੂ ਸਾਹਿਬ ਨੇ ਆਪਣੇ ਹੱਥੀਂ ਜਲ ਕੱਢਿਆ, ਜਲ ਤੇ ਜਲ ਅੰਮ੍ਰਿਤ ਹੋ ਗਿਆ, ਆਪ ਛਕਿਆ, ਸਿੰਘਾਂ ਨੂੰ ਛਕਾਇਆ, ਇੱਕ ਇੱਕ ਸਿੰਘ ਨੇ ਅੰਮ੍ਰਿਤ ਜਲ ਛਕਿਆ, ਭੁੱਖ ਪਿਆਸ ਮਿਟਾਈ, ਜੰਗ ਲੜੀ ਹੈ। ਸੋ ਗੁਰੂ ਪਿਆਰੇ, ਸਥਾਨ ਦੀ ਬਹੁਤ ਵੱਡੀ ਮਹਾਨਤਾ। ਸ਼ਹੀਦ ਸਿੰਘ ਇੱਥੇ ਹਾਜ਼ਰ ਨਾਜ਼ਰ ਰਹਿੰਦੇ ਆ। ਗੁਰੂ ਸਾਹਿਬ ਦੇ ਬਚਨ ਹੈ, ਇੱਥੇ ਕੀਤਿਆਂ ਅਰਦਾਸ ਬੇਨਤੀ ਪ੍ਰਵਾਨ ਹੁੰਦੀ ਹੈ। ਇੱਥੇ ਜਦੋਂ ਤੱਕ ਤੁਸੀਂ ਨਤਮਸਤਕ ਨਾ ਹੋ ਜਾਓ, ਚਮਕੌਰ ਸਾਹਿਬ ਦੀ ਯਾਤਰਾ ਤਾਂ ਮੁਕੰਮਲ ਨਹੀਂ ਹੁੰਦੀ। ਇਹ ਗੁਰੂ ਸਾਹਿਬ ਦੇ ਬਚਨ, ਉਹਨਾਂ ਦੇ ਬਚਨਾਂ ਨਾਲ ਇਹ ਸਥਾਨ ਪ੍ਰਗਟ ਹੋਇਆ। ਸੋ ਇਹ ਸਥਾਨ ਕੋਈ ਐਸ ਜੀ ਪੀ ਸੀ ਕਿਸੇ ਸੰਸਥਾ ਦੀ ਨਹੀਂ, ਲੋਕਲ ਮੈਨੇਜਮੈਂਟ ਕਮੇਟੀ ਸੇਵਾ ਸੰਭਾਲ ਕਰਦੀ ਹੈ। ਪਿਆਰੇ ਸੰਗਤ ਦੇ ਸੋ ਉਹਨਾਂ ਪਾਵਨ ਸਥਾਨ ਤੇ ਇਹ ਸੰਗਤ ਦਾ ਹੀ ਸਹਿਯੋਗ ਹੈ, ਕੋਈ ਜ਼ਮੀਨ ਜਾਇਦਾਦ ਨਹੀਂ, ਕੋਈ ਨਿੱਜੀ ਪ੍ਰਾਪਰਟੀ ਨਹੀਂ ਗੁਰੂ ਘਰ ਦੀ ਹੈ। ਸੰਗਤ ਦੇ ਦਸਵੰਧ ਦੇ ਨਾਲ, ਸੇਵਾ ਦੇ ਨਾਲ ਹੀ ਸੱਤ ਮੰਜ਼ਿਲਾ ਇਮਾਰਤ ਬਣੀ ਹੈ। ਹੁਣ ਵੱਡਾ ਕਾਰਜ ਲੰਗਰ ਹਾਲ ਦੀ ਉਸਾਰੀ ਦੀ ਸੇਵਾ ਚੱਲਦੀ ਹੈ, ਨਾਲ ਹੀ ਸਰਾਂ ਬਣ ਰਹੀ ਹੈ, ਕਮਰੇ ਟਾਇ ਸੰਗਤ ਦੀ ਸਹੂਲਤ ਵਾਸਤੇ। ਸੋ ਦੇਸਾਂ ਵਿਦੇਸਾਂ ਦੇ ਵਿੱਚ ਬੈਠੀ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਘਰ ਦੇ ਵਿੱਚ ਵਿੱਚ ਸੇਵਾਵਾਂ ਦੀ ਵੀ ਬਹੁਤ ਅਤੀ ਜ਼ਰੂਰਤ ਹੈ। ਸੇਵਾ 'ਚ ਦਸਵੰਧ ਕੱਢਣਾ ਹੈ, ਸੇਵਾ ਦੇ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹੈ। ਸੋ ਸੰਗਤ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਆ ਕੇ ਇੱਥੇ ਕਵਰੇਜ ਕੀਤੀ ਹੈ। ਵੀਰ ਜੀ ਗੁਰਵਿੰਦਰ ਬਲੌਗਸ ਵਾਲੇ, ਸੋ ਇਹਨਾਂ ਦਾ ਬਹੁਤ ਧੰਨਵਾਦ ਜਿਹੜੇ ਉਚੇਚੇ ਤੌਰ ਤੇ ਆਪਣੀ ਟੀਮ ਦੇ ਨਾਲ ਪਹੁੰਚੇ ਹੈ। ਸੋ ਹੋਈ ਭੁੱਲ ਚੁੱਕ ਦੀ ਖਿਮਾ ਕਰੋ, ਫਤਿਹ ਦੀ ਸਾਂਝ। Waheguru g ਕਾ ਖਾਲਸਾ, Waheguru g ਕੀ ਫਤਿਹ।
Waheguru g ਕੀ ਫਤਿਹ। ਇਹ ਸਨ ਭਾਈ ਲਖਵਿੰਦਰ ਸਿੰਘ ਜੀ, ਬਹੁਤ ਵਧੀਆ ਇਹਨਾਂ ਨੇ ਇਤਿਹਾਸ ਦੱਸਿਆ ਹੈ। ਅਸੀਂ ਦੱਸ ਹੀ ਨਹੀਂ ਪਾਉਂਦੇ ਇੰਨਾ ਵਧੀਆ। ਮੈਂ ਬਾਹਰੋਂ ਪੜ੍ਹ ਕੇ ਵੀ ਦੇਖਿਆ ਦੂਜੇ ਗੁਰਦੁਆਰੇ 'ਚ ਵੀ, ਬਟ ਇੰਨਾ ਵਧੀਆ ਅਸੀਂ ਦੱਸ ਨਹੀਂ ਪਾਵਾਂਗੇ। ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਤੇ ਤੁਹਾਨੂੰ ਉਮੀਦ ਹੈ ਸਾਰਾ ਇਤਿਹਾਸ ਪਤਾ ਲੱਗ ਗਿਆ ਹੋਵੇਗਾ।
ਬਹੁਤ ਧੰਨਵਾਦ ਜੀ।
ਤੇ ਗੁਰਦੁਆਰਿਆਂ 'ਚ ਜ਼ਰੂਰ ਆਇਆ ਕਰੋ, ਹਰ ਜਦੋਂ ਆਓ ਕਿਸੇ ਵੀ ਸ਼ਹਿਰ ਤੇ ਸਾਰੇ ਗੁਰਦੁਆਰਿਆਂ 'ਚ ਆਇਆ ਕਰੋ, ਕਿਉਂਕਿ ਸੰਗਤ ਦੀ ਸੇਵਾ ਦੇ ਨਾਲ ਹੀ ਗੁਰਦੁਆਰੇ ਅੱਗੇ ਵੱਧ ਸਕਦੇ ਨੇ।
ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਸੁਣ ਵਡ ਭਾਗੀਆ।
ਸਾਧ ਸੰਗਤ ਜੀ, ਗੁਰਦੁਆਰਾ ਗੜੀ ਸਾਹਿਬ ਦਾ ਇਤਿਹਾਸ ਤੁਹਾਨੂੰ ਭਾਈ ਲਖਵਿੰਦਰ ਸਿੰਘ ਨੇ ਦੱਸਿਆ ਹੈ ਬਹੁਤ ਵਧੀਆ ਤਰੀਕੇ ਨਾਲ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਤੇ ਸਾਰਾ ਇਤਿਹਾਸ ਤੁਹਾਨੂੰ ਸਮਝ ਆ ਗਿਆ ਹੋਵੇਗਾ। ਤੇ ਇੱਧਰ ਇੱਧਰ ਲੰਗਰ ਹਾਲ ਹੈ ਜੀ ਤੇ ਇੱਧਰ ਹਨ Gurudwara sahib. ਨਵੀਂ ਬਿਲਡਿੰਗ ਬਣੀ ਹੈ ਜੀ, ਬਿਲਕੁਲ ਨਵੀਂ ਸਾਰੀ ਹੈ ਸਾਰੀ। ਆਹ ਦੇਖੋ, ਬਹੁਤ ਵਧੀਆ ਪੰਜ ਮੰਜ਼ਿਲਾ ਬਿਲਡਿੰਗ ਬਣੀ ਹੈ। ਇਹ ਸਭ ਸੰਗਤ ਦੀ ਸੇਵਾ ਨਾਲ ਹੀ ਬਣੀ ਹੈ। ਸੰਗਤੋਂ, ਇੱਥੋਂ ਚੱਲਣ ਦਾ ਸਮਾਂ ਆ ਗਿਆ ਹੈ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। ਹੁਣ ਆਪਣੇ ਦਾਸ ਗੁਰਵਿੰਦਰ ਸਿੰਘ ਨੂੰ ਇਜਾਜ਼ਤ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।